ਜਾਤ ਕਤ ਹੈ ਤਤ ਹੈ ਦ੍ਰਿਸ਼ਟੰ, ਸਵਰਗ ਮਰਤ ਪਇਆਲ ਲੋਕ ਹੈ। ਸਰਬੱਤਰ ਰਮਣੰ ਗੋਬਿੰਦ ਹੈ, ਨਾਨਕ ਲੇਪ ਛੇਪ ਨਾ ਲਿਪਿਆ ਤੇ। ਵਿਖਿਆ ਪਯੰਤ ਅੰਮ੍ਰਿਤੰ, ਦ੍ਰਿਸ਼ਟਾਂ ਸਖਾ ਸੁਵਜਨ ਹੈ। ਦੁਖੰ ਪਯੰਤ ਸੁਖਿਅੰ, ਭੈ ਭੀਤੰ ਤਾ ਨਿਰਭਇਆ ਹੈ। ਥਾਨ ਬਿਹੂਨ ਬਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਛੇਪ ਨ ਲਿਪਿਆ ਤੇ।
ਸਰਬ ਕਰਤਬ ਮਮੰ ਕਰਤਾ, ਕਰਤੱਬ ਨਹੀਂ ਬੋਲਣਾ, ਕਰਤਬ ਇਉਂ ਪੋਲਾ ਹੀ ਬੋਲਣਾ ਹੈ ਜੀ।
ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦਨ ਹੈ। ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨ ਹੈ।
ਰੁਤੇਣ ਤੇ ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨ ਹੈ। ਰੁਤੇਣ ਤੇ ਵਿਸਰਾਮ ਆਵੇਗਾ ਔਰ ਫਿਰ ਅੱਗੇ ਨਾਨਕ ਤੇ ਜਮਕ ਲੱਗ ਕੇ ਸੀਤਲੰ ਸਾਧ ਸੁਵਜਨ ਹੈ।
ਨਹਿ ਸੀਤ
ਸੁਵਜਨ ਹੈ ਸੱਸੇ ਨੂੰ ਔਂਕੜ ਤੇ ਐੜੇ ਨੂੰ ਭਾਰਾ ਕਰਕੇ ਸੁਵਜਨ ਹੈ।
ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨ ਹੈ। ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰਬਤਰ ਪੂਰਨ ਹੈ। ਗਿਆਨੰ ਸਮ ਦੁਖ ਸੁਖੰ, ਜੁਗਤ ਨਿਰਮਲ ਨਿਰਵੈਰਨ ਹੈ। ਦਇਆਲੰ ਸਰਬਤਰ ਜੀਆ, ਪੰਚ ਦੋਖ ਬਿਵਰਜਤ ਹੈ। ਭੋਜਨੰ ਗੋਪਾਲ ਕੀਰਤਨੰ, ਅਲਪ ਮਾਇਆ ਜਲ ਕਮਲ ਰਹਿਤ ਹੈ। ਉਪਦੇਸੰ ਸਮ ਮਿੱਤਰ ਸਤਰ ਹੈ। ਭਗਵੰਤ ਭਗਤ ਭਾਵਨੀ, ਪਰ ਨਿੰਦਾ ਨਹਿ ਸਰੋਤ ਸ਼ਰਵਣੰ। ਆਪ ਤਿਆਗ ਸਗਲ ਰੇਣੁਕ ਹੈ। ਖਾਟ ਲਖਿਅਣ ਪੂਰਣੰ ਪੁਰਖ ਹੈ, ਨਾਨਕ ਨਾਮ ਸਾਧ ਸੁਵਜਨ ਹੈ। ਅਜਾ ਪੋਗੰਤ ਕੰਦ ਮੂਲੰ, ਬਸੰਤੇ ਸਮੀਪ ਕੇਹਰ ਹੈ। ਤਤਰਗਤੇ ਸੰਸਾਰ ਹੈ, ਨਾਨਕ ਸੋਗ ਹਰਖੰ ਵਿਆਪਤੇ।
ਅਜਾ ਭੋਗੰਤ ਕੰਦ ਮੂਲੰ, ਕੰਦ ਮੂਲੰ ਨਹੀਂ, ਕੰਦ ਮੂਲੰ। ਪਾਠੀ ਇਹ ਗਲਤੀ ਕਰ ਜਾਂਦੇ ਨੇ, ਕੰਦ ਮੂਲੰ ਬੋਲ ਜਾਂਦੇ ਨੇ, ਸੋ ਇਹ ਖਿਆਲ ਰੱਖਣਾ। ਤਤਰ ਗਤੇ, ਇਹ ਪਾਠ ਸੰਬੰਧਕ ਰੂਪ ਵਿੱਚ ਇਕੱਠਾ ਹੈ। ਤੱਤਰ ਨਹੀਂ, ਤਤਰ ਪੋਲਾ ਬੋਲਣਾ ਹੈ। ਤਤਰ ਗਤੇ ਸੰਸਾਰ ਹੈ। ਹਾਂਜੀ।
ਛਲੰ ਛਿਦਰੰ ਕੋਟ ਬਿਘਨੰ ਅਪਰਾਧੰ ਕਿਲ ਬਿਖਮਲੰ। ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਿਤੰ। ਮ੍ਰਿਤੋ ਜਨਮ ਪਰਮੰਤ ਨਰਕ ਹੈ, ਅਨੇਕ ਉਪਾਵੰ ਨਾ ਸਿਧਿਅਤੇ।
ਮ੍ਰਿਤਉ ਜਨਮ ਪਰਮੰਤ ਨਰਕੈ ਹੈ। ਮ੍ਰਿਤਉ, ਮ੍ਰਿਤ ਨਹੀਂ ਬੋਲਣਾ, ਥੋੜੀ ਜਿਹੀ ਊੜੇ ਨੂੰ ਆਵਾਜ਼, ਜਿਵੇਂ ਆਪਾਂ ਮਿਰਤੂ ਬੋਲਦੇ ਆ ਨਾ ਆਮ ਹਿੰਦੀ ਭਾਸ਼ਾ ਵਿੱਚ ਮਿਰਤੂ, ਸੋ ਉਸ ਦੇ ਨਾਲ ਇਹ ਰਲਵਾਂ ਪਾਠ ਹੈ। ਮ੍ਰਿਤਉ ਜਨਮ ਪਰਮੰਤ। ਹਾਂਜੀ।
ਨਿਰਮਲੰ ਸਾਧ ਸੰਗ ਹੈ, ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪ੍ਰਤ ਹੈ। ਤਰਨ ਸਰਣ ਸੁਆਮੀ ਰਮਣ ਸੀਲ ਪਰਮੇਸ਼ੁਰ ਹੈ। ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ। ਨਿਰਾਸ ਆਸ ਕਰਣੰ ਸਗਲ ਅਰਥ ਆਲਿਆ ਹੈ। ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕ ਹੈ। ਦੁਰਗਮ ਸਥਾਨ ਸੁਗਮੰ ਮਹਾਦੂਖ ਸਰਬ ਸੂਖਣ ਹੈ। ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾ ਸੁਰਜਨ ਹੈ।
ਪਿਸਨੰਤ, ਸਾਕਤ ਪਿਸਨੰਤ ਸੁਰਜਨ ਹੈ। ਦੂਸਰੇ ਪਾਠ ਜਿਹੜਾ ਵੱਖਰਾ ਹੈ ਦੋ ਨੰਬਰ ਦਾ, ਉਹਦੇ ਵਿੱਚ ਪਿਸਨੰ ਤਾ ਸੁਰਜਨ ਹੈ ਛਾਪਿਆਂ ਵਿੱਚ ਆਉਂਦਾ ਹੈ। ਪਿਸਨੰਤ ਮੁੱਖ ਪਾਠ ਹੈ, ਸਾਕਤ ਪਿਸਨੰਤ ਸੁਰਜਨ ਹੈ।
ਦੁਰਬਚਨ ਭੇਦ ਭਰਮੰ ਸਾਕਤ ਪਿਸਨੰਤ ਸੁਰਜਨ ਹੈ। ਅਸਥਿਤੰ ਸੋਗ ਹਰਖੰ ਭੈ ਖੀਣੰ ਤਾ ਨਿਰਭਵ ਹੈ। ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਅਣ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਇਆਲ ਚਰਣੰ। ਹੇ ਅਜਿਤ ਸੂਰ ਸੰਗਰਾਮੰ ਅਤ ਬਲਨਾ ਬਹੁ ਮਰਦਨ ਹੈ। ਗਣ ਗੰਧਰਬ ਦੇਵ ਮਾਨੁਖ ਪਾਸ ਪੰਖੀ ਬਿਮੋਹਨ ਹੈ। ਹਰ ਕਰਣ ਹਾਰੰ ਨਮਸਕਾਰੰ, ਸਰਣ ਨਾਨਕ ਜਗਦੀਸ਼ਵਰ ਹੈ। ਹੇ ਕਾਮੰ ਨਰਕ ਬਿਸਰਾਮੰ, ਬਹੁ ਜੋਨੀ ਪ੍ਰਮਾਵਣ ਹੈ। ਚਿਤ ਹਰਣੰ ਤ੍ਰੈ ਲੋਕ ਗੰਮਿਅੰ, ਜਾਪ ਤਪ ਸੀਲ ਬਿਦਾਰਣ ਹੈ। ਅਲਪ ਸੁਖ ਅਵਿੱਤ ਚੰਚਲ, ਊਚ ਨੀਚ ਸਮਾਵਣ ਹੈ। ਤਬ ਭੈ ਬਿਮੁੰਚਿਤ ਸਾਧ ਸੰਗਮ, ਓਟ ਨਾਨਕ ਨਾਰਾਇਣ ਹੈ। ਹੇ ਕਲ ਮੂਲ ਕਰੋਧੰ, ਕਦੰਚ ਕਰੁਣਾ ਨਾ ਉਪਰਜਤੇ।
ਉਪਰਜਤੇ, ਸੋ ਉਪਰਜਤੇ ਨਹੀਂ ਬੋਲਣਾ। ਊੜੇ ਨੂੰ ਪਰਜਤੇ ਨਾਲ ਸੰਬੰਧਕ ਕਰਕੇ ਪਾਠ ਇਕੱਠਾ ਕਰਨਾ, ਉਪਰਜਤੇ।
ਹੇ ਕਲ ਮੂਲ ਕਰੋਧੰ,
ਕਾਲ ਪੋਲਾ ਹੈ ਕਾਲ ਮੂਲ ਕਰੋਧੰ, ਸਾਰੀਆਂ ਕਲਾਂ ਦਾ ਮੁੱਢ ਕਰੋਧ।
ਹੇ ਹੇ ਕਾਲ ਮੂਲ ਕਰੋਧੰ, ਕਦੰਚ ਕਰੁਣਾ ਨਾ ਉਪਰਜਤੇ। ਵਿਖਿਅੰਤ ਜੀਵੰ ਵਸਿਅੰ ਕਰੋਤ, ਨਿਰਤਿਅੰ ਕਰੋਤ ਜਥਾ ਮਰਕਟ ਹੈ। ਅਨਿਕ ਸਾਸਨ ਨਾ ਅਨਿਕ ਸਾਸਨ ਤਾੜੰਤ ਜਮ ਦੂਤ ਹੈ, ਤਵ ਸੰਗੇ ਅਧਮੰ ਨਰ ਹੈ। ਦੀਨ ਦੁਖ ਭੰਜਨ ਦਇਆਲ ਪ੍ਰਭ ਨਾਨਕ, ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਅਨਕ ਲਹਿਰੀ ਕਲੋਲ ਤੇ। ਧਾਵੰਤ ਜੀਆ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਂਧਵ, ਨਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕਰੋਤ ਅਖਾਦਿ ਖਾਦਿਅੰ, ਅਸਾਜਿਅੰ ਸਾਜ ਸਮਝਿਆ।
ਅਖਾਦਿ ਖਾਦਿਅੰ ਅਕਰਣੰ ਕਰੋਤ ਅਖਾਦਿ ਖਾਦਿਅੰ ਅਸਾਜਿਅੰ ਸਾਜ ਸਮਝਿਆ।
ਅਕਰਣੰ ਕਰੋਤ ਅਖਾਦਿ ਖਾਦਿਅੰ, ਅਸਾਜਿਅੰ ਸਾਜ ਸਮਝਿਆ।
ਹਾਂਜੀ।
ਤਰਾਹਿ ਤਰਾਹਿ ਸਰਨ ਸੁਆਮੀ, ਵਿਗਿਆਪਿਤ ਨਾਨਕ ਹਰ ਨਰ ਹਰ ਹੈ। ਹੇ ਜਨਮ ਮਰਨ ਮੂਲੰ, ਅਹੰਕਾਰੰ ਪਾਪਾਤਮਾ।
ਪਾਪ ਆਤਮਾ, ਪਾਪ ਆਤਮਾ, ਪਾਪ ਆਤਮਾ ਦੋ ਲਫ਼ਜ਼ਾਂ ਤੋਂ ਸੁਮੇਲ ਪਾਪ ਆਤਮਾ। ਹਾਂਜੀ।
ਮਿੱਤਰੰ ਤਜੰਤ ਸਤਰੰ ਦ੍ਰਿੜੰਤ, ਅਨਕ ਮਾਇਆ ਬਿਸਤੀਰਨ ਹੈ। ਆਵੰਤ ਜਾਵੰਤ ਥਕੰਤ ਜੀਆ, ਦੁਖ ਸੁਖ ਬਹੁ ਭੋਗਣ ਹੈ। ਭ੍ਰਮ ਭਿਆਨ ਉਦਿਆਨ ਰਮਣੰ, ਮਹਾ ਬਿਕਟ ਅਸਾਧ ਰੋਗਣ ਹੈ। ਵੈਦਿਅੰ ਪਾਰ ਬ੍ਰਹਮ ਪਰਮੇਸ਼ਵਰ, ਆਰਾਧ ਨਾਨਕ ਹਰ ਹਰ ਹਰੇ।